ਬਾਈ ਬੇਨਤੀ ਹੈ ਸਾਰੇ ਬਾਈਆਂ ਨੂੰ, ਮੈਂ ਪਟੜੀ 'ਤੇ ਖੜੇ ਆ, ਜਿਹੜੀ ਸਿਵਿਆਂ ਵਾਲੇ ਪਾਸੇ ਪਟੜੀ ਹੈ, ਜਿੱਥੇ ਮਿੱਟੀ ਅੱਜ ਲਾਈ ਤੀ। ਹੁਣ ਪਾਣੀ ਦੁਬਾਰੇ ਵੱਧ ਗਿਆ ਬਾਈ, ਆਹ ਦੇਖ ਲਓ ਤਮੇ ਮਿੱਟੀ ਲਾਉਣ ਲੱਗ ਰਹੇ ਆ ਮਮੇ। ਪਹਿਲਾਂ ਵੀ ਇੱਕ ਖੱਡ ਪੈ ਗਈ ਤੀ, ਉਹ ਬੰਦ ਕਰਕੇ ਹਟੇ ਆ। ਸਾਰੇ ਵੀਰਾਂ ਨੂੰ ਬੇਨਤੀ ਹੈ, ਦੁਬਾਰੇ ਬੰਦੇ ਉਨੇ ਇਕੱਠੇ ਹੋ ਜਾਓ ਤੇ ਆਪਣੇ ਪ੍ਰੇਮੀ ਭਾਈਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਵੀ ਪਹੁੰਚੋ ਬਾਈ ਬਣ ਕੇ ਪਟੜੀ ਦੇ ਉੱਤੇ, ਬੋਰੀਆਂ ਲੈ ਕੇ, ਕਹੀਆਂ ਲੈ ਕੇ। ਕਹੀਆਂ ਜ਼ਰੂਰ ਲੈ ਆਇਓ ਤੇ ਬੋਰੀ ਖਾਲੀ ਜ਼ਰੂਰ ਲੈ ਆਇਓ ਬਾਈ ਬਣ ਕੇ। ਆ ਜਾਓ ਕਿਰਾਂ ਬਾਈ, ਹੁਣ ਆਪਾਂ ਨੂੰ ਟਾਈਮ ਆਪਣੇ ਲਵੇ ਹੈਗਾ, ਪਾਣੀ ਲਗਾਤਾਰ ਵੱਧਦਾ ਜਾਏ। ਪਹਿਲਾਂ ਖੱਡ ਪੈ ਗਈ ਤੇ ਉਹ ਬੰਦ ਕਰੀ ਆਪਾਂ ਨੇ। ਸਾਰੇ ਵੀਰਾਂ ਨੂੰ ਬੇਨਤੀ ਆ, ਪਹੁੰਚੋ ਜ਼ਰੂਰ ਮੇਰਾ ਵੀਰ ਛੇਤੀ ਤੋਂ ਪਹਿਲਾਂ ਪਟੜੀ ਵਾਲੇ ਪਾਸੇ। ਆਪਣਾ ਧਨਪੁਰੇ ਵਾਲੀ ਡਰੇਨ ਤੁਹਾਨੂੰ ਦਿਖਾਏ ਰਿਹਾ ਹੂੰ ਮੈਂ। ਜਾਂ ਬੋਰੀਆਂ ਕੇ ਲਵੇ ਪਾਣੀ ਲੱਗ ਗਿਆ, ਜਿਹੜੀਆਂ ਆਪਾਂ ਬੋਰੀਆਂ ਕੱਲ੍ਹ ਲਾਈਆਂ ਦੀਆਂ ਬਾਈ, ਜਿਹੜੀਆਂ ਸਵੇਰੇ ਬੋਰੀਆਂ ਲਾਈਆਂ ਉਹਨਾਂ ਕੇ ਲਵੇ ਪਾਣੀ ਲੱਗ ਗਿਆ। ਦੇਖ ਲਓ ਬਾਈ, ਇੰਨਾ ਪਾਣੀ ਚੜ੍ਹ ਚੁੱਕਿਆ ਬਾਈ। ਪਹੁੰਚੋ ਸਾਰੇ ਜਾਣੇ। ਆਹ ਦੇਖ ਲਓ, ਜੇ ਨਹੀਂ ਯਕੀਨ ਆਉਂਦਾ ਹੈਗਾ, ਆਹ ਦੇਖ ਲਓ ਪਾਣੀ ਵੱਧ ਗਿਆ ਬਾਈ। ਆਹ ਬੋਰੀਆਂ ਕੇ ਲਵੇ ਪਾਣੀ ਲੱਗ ਗਿਆ, ਤੜਕੀ ਵਾਲੀਆਂ ਜਿਹੜੀਆਂ ਬੋਰੀਆਂ ਦੱਬੀਆਂ ਦੀਆਂ। ਸਾਰਿਆਂ ਨੂੰ ਬੇਨਤੀ ਹੈ ਵੀ ਪਹੁੰਚੋ ਵੀਰ ਬਣ ਕੇ।